ਅੱਛਾ, ਇੱਕ ਨਾ ਬਾਵਨ ਅੱਖਰੀ ਕੇ ਵਿੱਚ ਤੁਕ ਹੈਗੀ, ਮੈਂ ਪਹਿਲਾਂ ਵੀ ਦੱਸੀ ਹੈ, ਉਹ ਮੈਂ ਅੱਜ ਫੇਰ ਦੱਸਣ ਲੱਗਿਆ। ਉਹ ਤੁਕ ਹੈਗੀ, ਬਾਬਾ Vair na kriye ਕਾਹੂ, ਠੀਕ ਹੈ, ਘਟ ਘਟ ਅੰਤਰ ਬ੍ਰਹਮ ਸਮਾਹੂ। ਜਦ ਆਪਾਂ ਕਿਸੇ ਗੱਲ ਵੈਰ ਕਰਾਂਗੇ ਨਾ, ਤਾਂ ਇਹ ਸਿੱਧਾ ਸਿੱਧਾ ਵੈਰ ਪਾਰ ਬ੍ਰਹਮ ਹੈ ਜਿਹੜਾ, ਜਿਹੜਾ ਬ੍ਰਹਮ ਆਪਣੇ ਅੰਦਰ ਬੈਠਿਆ, ਇਹ ਸਿੱਧਾ ਉਸ ਗੱਲ ਵੈਰ ਲਵਾਂਗੇ ਆਪਾਂ। ਤਾਂ ਹੀ ਤਾਂ ਕਿਸੇ ਨੂੰ ਦੁਖੀ ਕਰਨ ਵਾਲਾ ਬੰਦਾ ਕਦੀ ਸੁਖੀ ਨਹੀਂ ਹੁੰਦਾ। ਸੋ ਕਿਸੇ ਗੈਲ ਵੀ ਵੈਰ ਨਾ ਕਮਾਓ, ਇਹ ਇੱਕ ਬਹੁਤ ਗੰਦੀ ਆਦਤ ਹੈ। ਅੱਜ ਅੱਜ ਕੱਲ੍ਹ ਕਿਆ ਲੋਕ ਲੋਕਾਂ ਦਾ ਰਿਵਾਜ ਹੋ ਗਿਆ ਨਾ, ਪਹਿਲਾਂ ਲੋਕ ਇੱਕ ਦੂਸਰੇ ਗੱਲ ਜੇਕਰ ਕੰਧ ਸਾਂਝੀ ਹੋਏ ਤੀ, ਡੌਲ ਸਾਂਝੀ ਹੋਏ ਤੀ, ਉਹਨਾਂ ਗੱਲ ਵੀ ਵੈਰ ਕਮਾਈ ਜਾਏ ਤੇ, ਠੀਕ ਹੈ। ਤੇ ਅੱਜ ਕੱਲ੍ਹ ਲੋਕ ਪਿੰਡਾਂ ਦੇ ਵਿੱਚ ਇੱਕ ਦੂਸਰੇ ਤੇ ਖਾਰ ਖਾਈ ਜਾਣਗੇ ਬਿਨਾਂ ਮਤਲਬ ਤੇ, ਗਲੇ ਨਾ ਡੌਲ ਸਾਂਝੀ ਨਾ ਕੰਧ ਸਾਂਝੀ। ਤੇ ਜਿਹੜੇ ਡੌਲਾਂ ਹਰ ਕੰਧਾਂ ਪਿੱਛੇ ਲੜਦੇ ਰਹੇ ਹੈ, ਉਹਨਾਂ ਦਾ ਵੀ ਅੱਜ ਕਿੰਨਾ ਕੁ ਕਿੱਡੇ ਕੁ ਮਹਿਲ ਅਟਾਰੀਆਂ ਪੈ ਗਏ। ਅੱਜ ਹਰੇਕ ਘਰ ਕੇ ਵਿੱਚ ਪੈਸਾ, ਹਰੇਕ ਅਮੀਰ ਹੈ। ਵੈਰ ਖੱਟ ਕੇ ਕਿਆ ਕਰਾਂਗੇ ਆਪਾਂ? ਇੱਕ ਆਪਣੇ ਪਰਮਾਤਮਾ ਤੇ ਦੂਰ ਹੋ ਜਾਂਗੇ। ਜੇ ਆਪਾਂ ਕਿਸੇ ਗੱਲ ਵੈਰ ਕਮਾਵਾਂਗੇ ਤਾਂ ਉਹ ਵੈਰ ਸਿੱਧਾ ਸਿੱਧਾ ਆਪਾਂ ਆਪਣੇ ਪਰਮਾਤਮਾ ਗੱਲ ਵੈਰ ਕਮਾ ਰਹੇ। ਘਟ ਘਟ ਅੰਤਰ ਬ੍ਰਹਮ ਸਮਾਊ, ਕੱਲੇ ਕੱਲੇ ਦੇ ਅੰਦਰ ਬ੍ਰਹਮ ਬੈਠਿਆ ਤੇ ਉਹ ਪਾਰ ਬ੍ਰਹਮ ਗੱਲ ਆਪਾਂ ਵੈਰ ਕਮਾ ਰਹੇ ਹਾਂ। ਭਗਤ ਕਬੀਰ ਜੀ ਕਹਿ ਰਹੇ ਹੈ, ਲੰਕਾ ਗੜ੍ਹ ਸੋਨੇ ਕਾ ਪਿਆ, ਮੂਰਖ ਰਾਵਣ ਕਿਆ ਲੈ ਗਿਆ। ਦੇਖੋ, ਚਾਰ ਵੇਦਾਂ ਕਾ ਗਿਆਤਾ, ਆਪਾਂ ਨੂੰ ਤਾਂ ਜਪਜੀ ਸਾਹਿਬ ਕਾ ਪਾਠ ਨਹੀਂ ਯਾਦ ਹੁੰਦਾ, ਉਸਨੂੰ ਚਾਰ ਵੇਦ ਯਾਦ ਤੇ ਮੂੰਹ ਜ਼ਬਾਨੀ ਕੰਠ, ਠੀਕ ਹੈ। ਉਸਨੂੰ ਵੀ ਭਗਤ ਕਬੀਰ ਮੂਰਖ ਦੱਸ ਰਹੇ ਹੈ। ਵੈਰ ਕਾ ਨਤੀਜਾ ਇਹੋ ਜਿਹਾ ਮਾੜਾ, ਕਿਉਂਕਿ ਇੰਨਾ ਕੁਛ ਹੋਣੇ ਕੇ ਬਾਵਜੂਦ ਵੀ ਮੂਰਖ ਕਾ ਖਿਤਾਬ ਲੈ ਗਿਆ ਰਾਵਣ। ਤਿੰਨ ਭਾਈ ਹੋਰ ਵੀ ਤੇ ਉਸਕੇ, ਦੋ ਭਾਈ, ਉਹਨਾਂ ਨੂੰ ਦੇਖ ਲੈ ਕੋਈ ਇੰਨਾ ਮਾੜਾ ਨਹੀਂ ਕਹਿੰਦਾ ਜਿੰਨਾ ਰਾਵਣ ਨੂੰ ਕਹਿ ਰਹੇ। ਗਰ ਕਿੰਨੀਆਂ ਸ਼ਕਤੀਆਂ ਦਾ ਮਾਲਕ ਤਾ। ਅੱਜ ਜਿੰਨਾ ਨਾਮ ਧਰਤੀ ਕੇ ਉੱਪਰ ਸਿਕੰਦਰ ਕਾ ਏ, ਉਨਾ ਹੀ ਨਾਮ ਉਸ ਫਕੀਰ ਕਾ ਵੀ ਹੈ ਜਿਹੜਾ ਰਾਵਣ ਨੂੰ, ਸੌਰੀ, ਸਿਕੰਦਰ ਨੂੰ ਰਸਤੇ ਦੇ ਵਿੱਚ ਰੇਤ ਪਰ ਪਿਆ ਮਿਲਿਆ ਤਾ। ਜਦ ਸਿਕੰਦਰ ਲੰਘਿਆ ਤਾ ਨਾ ਉਸਕੇ ਲਾਗ ਨੂੰ, ਸਿਕੰਦਰ ਨੇ ਆਪਣਾ ਘੋੜਾ ਰੋਕ ਕੇ, ਆਪਣੇ ਪੂਰਾ ਲੋਹ ਲਸ਼ਕਰ ਰੋਕ ਕੇ, ਲੱਖਾਂ ਕਰੋੜਾਂ ਕੀ ਗਿਣਤੀ ਕੇ ਵਿੱਚ ਸਿਕੰਦਰ ਲੰਘਿਆ ਤਾ। ਸਿਕੰਦਰ ਨੇ ਦੇਖਿਆ ਫਕੀਰ ਪਿਆ ਤੇ ਫਕੀਰ ਨੇ ਗਰਦਨ ਚੱਕ ਕੇ ਵੀ ਨਹੀਂ ਦੇਖਿਆ ਤਾ ਸਿਕੰਦਰ ਕੰਨੀ ਨੂੰ। ਸਿਕੰਦਰ ਜਾ ਕੇ ਫਕੀਰ ਨੂੰ ਬੋਲਿਆ ਵੀ ਤੇਰੇ ਲਾਗ ਨੂੰ ਦੁਨੀਆ ਕਾ ਐਡਾ ਬੜਾ ਰਾਜਾ ਲੰਘ ਰਿਹਾ, ਵੀ ਮੈਂ ਪੂਰੀ ਦੁਨੀਆ ਜਿੱਤ ਕੇ ਆਇਆ ਹੈਂ, ਵੀ ਤੂੰ ਤੂੰ ਮੇਰੇ ਤੱਕ ਅੱਖ ਚੱਕ ਕੇ ਵੀ ਨਹੀਂ ਦੇਖ ਰਿਹਾ, ਵੀ ਮੈਨੂੰ ਤਾਂ ਦੇਖਣ ਨੂੰ ਦੁਨੀਆ ਤਰਸ ਰਹੀ ਹੈ।
ਉਹ ਫਕੀਰ ਬੋਲਿਆ ਵੀ ਤੂੰ ਲੱਖਾਂ ਕਰੋੜਾਂ ਧੀ ਪੁੱਤ ਮਾਰ ਕੇ ਲੋਕਾਂ ਕੇ, ਲੱਖਾਂ ਦੇਸ਼ ਉਜਾੜ ਕੇ ਨਾਂ ਬਣਾਉਂਦਾ ਫਿਰ ਰਿਹਾ, ਦੁਨੀਆ ਜਿੱਤਦਾ ਫਿਰ ਰਿਹਾ, ਵੀ ਮੈਂ ਕਿਸੇ ਨੂੰ ਬਿਨਾਂ ਮਾਰੇ ਦੀ ਦੁਨੀਆ ਜਿੱਤੀ ਬੈਠਿਆ। ਤੈਨੂੰ ਮੇਰੇ ਤੱਕ ਉਤਰ ਕੇ ਆਉਣਾ ਪਿਆ, ਗੈਰੇ ਦੁਨੀਆ ਕਾ ਰਾਜਾ ਬਣੀ ਫਿਰ ਰਿਹਾ ਤੂੰ। ਸੋ ਮੈਂ ਦੱਸ ਰਿਹਾ ਵੀ ਅੱਜ ਇਤਿਹਾਸ ਕੇ ਵਿੱਚ ਉਨਾ ਹੀ ਨਾਮ ਸਿਕੰਦਰ ਕਾ ਏ ਜਿੰਨਾ ਉਹ ਰਾਜੇ ਕਾ, ਸੌਰੀ ਫਕੀਰ ਕਾ। ਠੀਕ ਹੈ। ਸੋ ਭਾਈ ਵੈਰ ਕਿਸੇ ਗੱਲ ਨਾ ਕਮਾਓ, ਪਰਮਾਤਮਾ ਨੂੰ ਪਾਣਾ ਜੇ ਇੱਕੇ ਰਸਤਾ ਪਰਮਾਤਮਾ ਨੂੰ ਪਾਣੇ ਕਾ, ਵੈਸੇ ਤਾਂ ਬਹੁਤ ਰਸਤੇ ਹੈ, ਸਾਰੇ ਪਰਮਾਤਮਾ ਕੇ ਮਾਰਗ ਬਹੁਤ ਜ਼ਿਆਦਾ, ਜਿੰਨੇ ਕਹਿ ਦਿਆਂ ਉਨੇ ਹੈ, ਠੀਕ ਹੈ। ਪਰ ਇੱਕ ਸਭ ਤੋਂ ਸਿੰਪਲ ਰਸਤਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਸ ਪ੍ਰੇਮ ਕਰੋ। ਮੈਂ ਪਹਿਲਾਂ ਵੀ ਕਿਹਾ ਵੀ ਨਿਰਜੀਵ ਚੀਜ਼ਾਂ ਗੈਲ ਵੀ ਪ੍ਰੇਮ ਕਰੋ, ਸੰਜੀਵ ਚੀਜ਼ਾਂ ਗੈਲ ਵੀ ਪ੍ਰੇਮ ਕਰੋ। ਪਰਮਾਤਮਾ ਬਹੁਤ ਜ਼ਿਆਦਾ ਨਿਕਟ ਹੈ, ਇੰਨਾ ਨਿਕਟ ਹੈ, ਇੰਨਾ ਨਿਕਟ ਹੈ, ਉਹ ਤਾਂ ਆਪਣੀ ਬਾਹਾਂ ਖੋਲ੍ਹੀ ਵਾ ਖੜ੍ਹਿਆ ਥਾਰੇ ਕਰਕੇ, ਥਮੇ ਨਹੀਂ ਉਸ ਤੱਕ ਜਾ ਰਹੇ, ਕਿਉਂਕਿ ਥਾਰੇ ਕਿਉਂਕਿ ਥਮੇ ਡਰਪੋਕ ਹੈ, ਕਾਇਰ ਹੈ, ਤੁਹਾਨੂੰ ਵੈਰ ਕਮਾਣੇ ਕੀ ਆਦਤ ਪੈ ਗਈ ਸਮਾਜ ਕੇ ਵਿੱਚ, ਤੁਹਾਨੂੰ ਕਲੰਕ ਖੱਟਣੇ ਕੀ ਆਦਤ ਪੈ ਗਈ। ਥਮੇ ਪਰਮਾਤਮਾ ਗੈਲ ਆਪਣੀ ਐਨਰਜੀ ਮੈਚ ਨਹੀਂ ਕਰ ਸਕਦੇ, ਜ਼ੋਰ ਲਾ ਲਓ, ਇਹ ਵੀ ਇੱਕ ਐਨਰਜੀ ਹੋਆਗੀ, ਆਪਣੀ ਐਨਰਜੀ ਦੂਏ ਗੈਲ ਮੈਚ ਕਰਵਾਉਣੀ। ਹੁਣ ਕਲਾਕਾਰਾਂ ਕੇ ਸ਼ੋਅ ਲੱਗ ਰਹੇ ਹੈ, ਠੀਕ ਹੈ, ਮੰਨ ਲਓ ਹੁਣ ਇਹਦਾ ਦਿਲਜੀਤ ਕਾ ਸ਼ੋਅ ਲੱਗਿਆ, ਕਿੰਨੇ ਲੋਕ ਉੱਪਰ ਨੂੰ ਮੂੰਹ ਚੱਕ ਕੇ ਕੁੱਤੇ ਵਾਂਗੂ ਕੂਕਾਂ ਮਾਰ ਰਹੇ ਆ, ਕੂ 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 ਕਰ ਰਹੇ ਆ ਨਾ, ਪਰ ਕੋਈ ਸਟੇਜ ਕੇ ਉੱਪਰ ਨਹੀਂ ਚੜ੍ਹ ਸਕਦਾ। ਸਟੇਜ ਕੇ ਉੱਪਰ ਇਕੱਲਾ ਦਿਲਜੀਤ ਹੀ ਖੜ੍ਹਿਆ, ਕੋਈ ਹੋਰ ਨਹੀਂ ਖੜ੍ਹ ਸਕਦਾ। ਕਿਉਂ ਨਹੀਂ ਖੜ੍ਹ ਸਕਦੇ? ਕਿਉਂਕਿ ਜਿਹੜੇ ਤਲੇ ਖੜ੍ਹ ਕੇ ਨੀਚੇ ਸਟੇਜ 'ਤੇ ਕੂਕਾਂ ਮਾਰ ਰਹੇ ਨਾ, ਉਹ ਤਲੇ ਸਟੇਜ 'ਤੇ ਖੜ੍ਹ ਕੇ ਕੂਕਾਂ ਮਾਰ ਸਕਾਂ, ਬਸ ਉਹਨਾਂ ਕੀ ਔਕਾਤ ਨਹੀਂ ਹੈ ਉੱਪਰ ਤੱਕ ਜਾਣੇ ਕੀ, ਕਿਉਂਕਿ ਉਹਨਾਂ ਪਾ ਉਸ ਟਾਈਪ ਕੀ ਐਨਰਜੀ ਨਹੀਂ ਹੈ, ਦਿਲਜੀਤ ਨੂੰ ਮਿਲਣੇ ਵਾਲੀ ਐਨਰਜੀ ਨਹੀਂ ਹੈ। ਪਹਿਲਾਂ ਐਨਰਜੀ ਪੈਦਾ ਕਰਨੀ ਪੈਣੀ ਉਹਨਾਂ ਨੂੰ ਦਿਲਜੀਤ ਨੂੰ ਮਿਲਣੇ ਕੀ, ਫਿਰ ਉਹ ਉਸ ਕਲਾਕਾਰ ਨੂੰ ਮਿਲ ਸਕਾਂਗੇ। ਦੇਖ ਚੰਡੀਗੜ੍ਹ ਕੇ ਵਿੱਚ ਆਇਆ ਅੰਮ੍ਰਿਤ ਮਾਨ, ਦੌੜ ਕੇ ਮਿਲਿਆ। ਉਹ ਦੂਈ ਕਲਾਕਾਰਨੀ ਇੱਕ ਮੋਹਾਲੀ ਬੈਠੀ ਸੁਨੰਦਾ ਸ਼ਰਮਾ, ਦੌੜ ਕੇ ਮਿਲੀ, ਅਤੇ ਦਿਲਜੀਤ ਵੀ ਉਹਨਾਂ ਨੂੰ ਮਿਲਿਆ। ਕਿਉਂ ਮਿਲਿਆ? ਕਿਉਂਕਿ ਉਹਨਾਂ ਕੇ ਕੋਲ ਉਸ ਟਾਈਪ ਕੀ ਐਨਰਜੀ ਹੈ। ਥਾਰੇ ਪਾਸ ਸਿਰਫ ਸਟੇਜ 'ਪਾ ਨੀਚੇ ਖੜ੍ਹ ਕੇ ਕੂਕਾਂ ਮਾਰਨੇ ਕੀ ਐਨਰਜੀ ਹੈ। ਤਾਂ ਮੈਂ ਸਟੇਜ 'ਪਾ ਸਟੇਜ ਦੇ ਨੀਚੇ ਖੜ੍ਹ ਕੇ ਕੂਕਾਂ ਹੀ ਮਾਰ ਸਕਾਂ, ਤਾਂ ਮੈਂ ਸਟੇਜ 'ਪਾ ਉੱਪਰ ਨਹੀਂ ਜਾ ਸਕਦੀ, ਕਿਉਂਕਿ ਥਾਰੇ ਪਾ ਉਹ ਐਨਰਜੀ ਹੈ ਨਹੀਂ ਸਟੇਜ ਵਾਲੀ। ਇਸੇ ਕਰਕੇ ਉਨਾ ਚਿਰ ਥਮੇ ਪਰਮਾਤਮਾ ਨੂੰ ਮਿਲ ਨਹੀਂ ਸਕਦੇ ਜਿੰਨਾ ਚਿਰ ਥਾਰੇ ਪਾ ਪਰਮਾਤਮਾ ਵਾਲੀ ਐਨਰਜੀ ਥਾਰੇ ਅੰਦਰ ਪੈਦਾ ਨਹੀਂ ਹੁੰਦੀ, ਕਿਉਂਕਿ ਹਲੇ ਥਾਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ ਭਰਿਆ ਪਿਆ ਨਾ। ਇਸ ਕਰਕੇ ਆਪਾਂ ਸਿਰਫ ਹਲੇ ਕੂਕਾਂ ਹੀ ਮਾਰ ਸਕਾਂ ਪਰਮਾਤਮਾ ਨੂੰ ਮਿਲਣੇ ਵਾਸਤੇ ਸ਼ਾਮ ਸਵੇਰ।
ਪਰ ਉਹ ਥਾਰੇ ਅੰਦਰ ਬੈਠਿਆ, ਕੂਕਾਂ ਕੀ ਤਾਂ ਲੋੜ ਨਹੀਂ ਹੈ। ਸੋ ਐਨਰਜੀ ਲੱਭੋ ਪਰਮਾਤਮਾ ਨੂੰ ਮਿਲਣੇ ਵਾਲੀ, ਉਹ ਐਨਰਜੀ ਪੈਦਾ ਕਰੋ ਜਿਹੜੀ ਤੁਹਾਨੂੰ ਪਰਮਾਤਮਾ ਨਾਲ ਮਿਲਾ ਦੇਵੇ। ਇਹ ਵੈਰ ਖੱਟਣੇ, ਵੈਰ ਕਮਾਣੇ ਬੰਦ ਕਰੋ। ਸੋ ਇੰਨਾ ਕੁ ਧਿਆਨ ਰੱਖੋ ਵੀ ਪ੍ਰੇਮ ਕਰੋ ਹਰ ਇੱਕ ਨੂੰ, ਪ੍ਰੇਮ ਹੀ ਹੈ ਜਿਹੜਾ ਪਰਮਾਤਮਾ ਤੱਕ ਪਹੁੰਚਾਣੇ ਮਾ ਸਫਲ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।